ਵਾਹਿਗੁਰੂ ਸਾਹਿਬ ਜੀ। ਕਬੀਰ ਅੱਖੀਂ ਕੇਰੇ ਮਟਕੇ, ਪਲ ਪਲ ਗਈ ਬਿਹਾਏ। ਮਨ ਜੰਜਾਲ ਨਾ ਛੋਡਈ, ਜਮ ਦੀਆ ਦਮਾਮਾ ਆਏ। ਕਬੀਰ ਤਰਵਰ ਰੂਪੀ ਰਾਮ ਹੈ, ਫਲ ਰੂਪੀ ਬੈਰਾਗ। ਛਾਇਆ ਰੂਪੀ ਸਾਧ ਹੈ, ਜਿਨ ਤਜਿਆ ਬਾਦ ਬਿਬਾਦ। ਛਾਇਆ ਰੂਪੀ ਸਾਧ ਹੈ, ਜਿਨ ਤਜਿਆ ਬਾਦ ਬਿਬਾਦ। ਗੁਰੂ ਗਰੀਬ ਨਿਵਾਜ਼ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਮਿਲ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਮਾਲਕ ਜੀ ਨੇ ਅਪਾਰ ਬਖਸ਼ਿਸ਼ ਮਿਹਰ ਕੀਤੀ ਹੈ। ਪਾਵਨ ਬਚਨਾਂ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰ ਰਹੇ ਹਾਂ। ਹਰ ਰੋਜ਼ ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਦੇ ਪਾਵਨ ਬਚਨ ਸਾਂਝੇ ਕਰਦੇ ਹਾਂ। ਅੱਜ ਦੇ ਸ਼ਲੋਕ 227 ਔਰ 228 ਨੰਬਰ ਦਾ ਆਪ ਜੀ ਨੇ ਪਾਠ ਸ਼ਰਵਣ ਕੀਤਾ ਹੈ। ਕੋਸ਼ਿਸ਼ ਕਰਦੇ ਹਾਂ ਆਪਾਂ ਰਲ ਕੇ ਇਹਨਾਂ ਪਾਵਨ ਸ਼ਲੋਕਾਂ ਦੀ ਵਿਚਾਰ ਨੂੰ ਵਿਚਾਰੀਏ, ਸਮਝੀਏ। ਜੋ ਸਤਿਗੁਰ ਦਾ ਸਿਧਾਂਤ, ਜੋ ਗੁਰਮਤਿ ਦੀ ਵਿਚਾਰ ਮਾਲਕ ਜੀ ਸਾਨੂੰ ਬਖਸ਼ਦੇ ਹੈ, ਉਹਨੂੰ ਅਸੀਂ ਵਿਚਾਰ ਵਿਚਾਰ ਕੇ ਬਹੁਤ ਨਜ਼ਦੀਕਿਓਂ ਸਮਝ ਸਕੀਏ। ਕੋਸ਼ਿਸ਼ ਕਰਦੇ ਹਾਂ ਆਪਾਂ ਵੀ ਪਾਵਨ ਬਚਨਾਂ ਨੂੰ ਆਪਾਂ ਹਰ ਰੋਜ਼ ਥੋੜ੍ਹਾ ਥੋੜ੍ਹਾ ਵਿਚਾਰੀਏ।
ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਦੇ ਜਿਹੜੇ ਪਾਵਨ ਬਚਨ ਨੇ, ਬੜੇ ਸਵਾਦਲੇ ਹੈ, ਸਮਝਣ ਵਾਲੇ ਹੈ, ਵੱਡੀਆਂ ਗੱਲਾਂ ਹੋਈਆਂ ਨੇ। ਸੋ ਕੋਸ਼ਿਸ਼ ਕਰਦੇ ਹਾਂ, ਆਓ ਵਿਚਾਰਾ ਆਰੰਭਣ ਤੋਂ ਪਹਿਲਾਂ ਸਾਰੇ ਆਪਸ 'ਚ ਫਤਿਹ ਦੀ ਸਾਂਝ ਪਾ ਲਈਏ। ਭਾਈ ਲਵਾਓ ਹਾਜ਼ਰੀ, ਫਤਿਹ ਨਾਲ ਪਾਓ ਸਾਂਝ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਵਨ ਦੇ ਵਿੱਚ ਨਾ ਕੁਝ ਪਲ ਐਸੇ ਹੁੰਦੇ ਐ ਜਿਨ੍ਹਾਂ ਵਾਸਤੇ ਮਨੁੱਖ ਸੋਚਦਾ ਵੀ ਕਦੇ ਵੀ ਪਲ ਖਤਮ ਨਾ ਹੋਣ, ਵੀ ਹਮੇਸ਼ਾ ਰਹਿਣ। ਪਰ ਵੇਖੋ, ਜੋ ਕੁਦਰਤ ਦਾ ਕਾਇਦਾ ਹੈ, ਕੁਦਰਤ ਦਾ ਨਿਜ਼ਮ ਹੈ, ਸਮਾਂ ਜਿਹੜਾ ਇੱਕ ਵਾਰ ਬਤੀਤ ਹੋ ਗਿਆ ਵਾਪਸ ਨਹੀਂ ਆਉਂਦਾ, ਮੁੜਦਾ ਨਹੀਂ ਹੈ। ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਜੋ ਸਮਾਂ ਬਤੀਤ ਹੋ ਗਿਆ ਉਹਨੇ ਆਉਣਾ ਨਹੀਂ, ਨਾ ਦੁਬਾਰੇ ਹੱਥ ਵਿੱਚ ਆਉਣਾ ਹੈ। ਜਿਹੜਾ ਇੱਕ ਵਾਰ ਲੰਘ ਗਿਆ ਉਹ ਬੀਤ ਗਿਆ ਬਸ, ਤੇ ਤੈਨੂੰ ਦੁਬਾਰੇ ਮੌਕਾ ਵੀ ਨਹੀਂ ਮਿਲਣਾ। ਹੁਣ ਇੰਨੀ ਕੁ ਗੱਲ ਨਹੀਂ ਹੈ ਵੀ ਜ਼ਿੰਦਗੀ ਦੇ ਵਿੱਚ ਦੇਖੋ ਮੈਂ ਆਹ ਕੰਮ ਨਹੀਂ ਕੀਤਾ, ਆਹ ਰਹਿ ਗਿਆ, ਹੁਣ ਟਾਈਮ ਨਹੀਂ ਮਿਲਣਾ, ਇੱਥੋਂ ਕੁ ਤੱਕ ਗੱਲ ਨਹੀਂ ਹੈ। ਦੇਖੋ ਹਾਂ, ਜੋ ਵੀ ਬੰਦਾ ਚਾਹੁੰਦਾ, ਤਾਂ ਹੀ ਕਬੀਰ ਸਾਹਿਬ ਜੀ ਨੇ ਕਿਹਾ ਸੀ ਵੀ ਕਾਲ ਕਰਨ ਤਾਂ ਆਪ ਅਭੈ ਕਰ, ਮਤਲਬ ਕਿ ਜਿਹੜੀ ਗੱਲ ਸੀ ਵੀ ਜਿਹੜੀ ਕੱਲ੍ਹ ਤੇ ਕਰਨਾ ਅੱਜ ਕਰ, ਅੱਜ ਕਰਨਾ ਹੁਣੇ ਕਰ। ਹੁਣ ਦੇਖੋ ਪਾਵਨ ਬਚਨ ਨੇ ਜਿਹੜੇ ਸਮਝਾ ਰਹੇ ਹੈ ਸਤਿਗੁਰੂ ਬਾਬਾ ਕਬੀਰ ਸਾਹਿਬ ਜੀ। ਕਹਿੰਦੇ ਕਬੀਰ ਆਖੇ ਕੇਰੇ ਮਟਕੇ ਪਲ ਪਲ ਗਈ ਵਿਹਾਏ। ਸਮਾਂ ਲੰਘਦਾ ਜਾ ਰਿਹਾ ਨਾ। ਜਬ ਲਗ ਜੋਬਨ ਸਾਸ ਹੈ ਤਬ ਲਗ ਇਹ ਤਨ ਦੇਹ। ਜਿੰਨਾ ਚਿਰ ਸਾਹ ਚੱਲ ਰਿਹਾ ਹੈ ਉਨੀ ਜ਼ਿੰਦਗੀ ਹੈ, ਬਸ ਇੰਨਾ ਕੁ ਸਮਝ ਲਓ। ਸਰੀਰ ਤੇ ਸਾਹ ਦੋਵਾਂ ਦਾ ਆਪਸੀ ਤਾਲਮੇਲ ਹੈ ਨਾ। ਸਾਹ ਚੱਲ ਰਿਹਾ ਹੈ ਤਾਂ ਸਰੀਰ ਹੈ, ਸਰੀਰ ਚੱਲ ਰਿਹਾ ਤਾਂ ਸਮਝ ਲਓ ਸਾਹ ਚੱਲ ਰਹੇ ਹੈ। ਜਿੱਦਣ ਸਾਹ ਰੁਕਦੇ ਤਾਂ ਸਰੀਰ ਰੁਕ ਜਾਂਦਾ ਹੈ। ਇਹ ਨਹੀਂ ਵੀ ਸਾਹ ਨਹੀਂ ਚੱਲ ਰਹੇ ਤਾਂ ਹੱਥ ਪੈਰ ਵੀ ਕੁਝ ਕੰਮ ਕਰਨਗੇ, ਨਹੀਂ, ਕੁਝ ਨਹੀਂ ਕਰਦੇ। ਹੁਣ ਵੇਖੋ ਜਿਹੜੀ ਗੱਲ ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਨੇ ਸਮਝਾਈ ਹੈ ਨਾ, ਕਹਿੰਦੇ ਪਲ ਪਲ ਤੇਰਾ ਬਤੀਤ ਹੋ ਰਿਹਾ ਹੈ। ਪਲ ਪਲ, ਪਲ ਪਤਾ ਕਿੰਨਾ ਹੁੰਦਾ ਹੈ? ਆਪਾਂ ਅੱਖ ਝਮਕਦੇ ਹਾਂ, ਅੱਖ ਝਮਕਦੇ ਆ ਨਾ, ਮੰਨ ਲਓ ਜਦੋਂ ਅੱਖ ਝਮਕਦੇ ਆ, ਆ ਜਿਹੜੀ ਅੱਖ ਦੀ ਉੱਪਰਲੀ ਪਰਤ ਹੈ ਜਿਹਨੂੰ ਪਲਕ ਕਹਿ ਦਿੰਦੇ ਹਾਂ ਅਸੀਂ, ਝਮਕਦੀ ਹੈ ਇਹ। ਜਦੋਂ ਇਹ ਝਮਕਦੀ ਹੈ, ਪਲਕ ਤੋਂ ਬਣ ਗਿਆ ਪਲ ਲਫ਼ਜ਼। ਅੱਖ ਝਮਕਣ ਦਾ ਸਮਾਂ ਇਹਨੂੰ ਪਲਕ ਕਿਹਾ ਜਾਂਦਾ। ਅੱਖਾਂ ਤਾਂ ਵਾਰ-ਵਾਰ ਝਮਕ ਰਹੀਆਂ ਸੀ, ਇਸੇ ਨੂੰ ਪਲ ਪਲ ਕਿਹਾ ਗਿਆ। ਮਤਲਬ ਕਿ ਹਮੇਸ਼ਾ ਹੀ ਦਿਨ ਦੇ ਵਿੱਚ ਮੰਨ ਲਓ ਕਿੰਨੇ ਵਾਰ ਅੱਖਾਂ ਝਮਕੀਆਂ ਗਈਆਂ, ਬੰਦੇ ਨੂੰ ਪਤਾ ਲੱਗਦਾ? ਨਹੀਂ ਪਤਾ ਲੱਗਦਾ, ਕੋਈ ਗਿਣਤੀ ਨਹੀਂ। ਬਸ ਸਤਿਗੁਰ ਕਹਿੰਦੇ ਐਂ ਹੈ, ਮਾਲਕ ਨੂੰ ਇੰਨਾ ਯਾਦ ਰੱਖ, ਇੰਨਾ ਨੇੜੇ ਸਮਝ ਲੈ, ਜਿੰਨਾ ਅੱਖਾਂ ਝਮਕਦਾ ਪਤਾ ਨਹੀਂ ਨਾ ਲੱਗਦਾ, ਇੱਕ ਪਲ ਲਈ ਵੀ ਪਤਾ ਨਹੀਂ ਲੱਗਦਾ ਵੀ ਉਹਨੂੰ ਵਿਸਾਰ ਨਾ ਇੱਕ ਪਲ ਲਈ ਵੀ। ਜਿੰਨੇ ਟਾਈਮ 'ਚ ਅੱਖ ਝਮਕਦਾ ਇੰਨਾ ਟਾਈਮ ਵੀ ਦੂਰ ਨਾ ਕਰ, ਉਹਨੂੰ ਹਾਜ਼ਰ ਨਾਜ਼ਰ ਸਮਝ, ਹਮੇਸ਼ਾ ਉਹਨੂੰ ਕੋਲੇ ਸਮਝ। ਇਹ ਹੈ ਜ਼ਿੰਦਗੀ ਜਿਉਣ ਦਾ ਤਰੀਕਾ। ਨਹੀਂ ਤਾਂ ਵੇਖ ਲੈ ਵੀ ਦਿਨ ਦੇ ਵਿੱਚ ਕਿੰਨੇ ਵਾਰ ਅੱਖਾਂ ਪਲਕ ਝਮਕ ਲੈਂਦਾ ਤੂੰ, ਦਿਨ ਦੇ ਵਿੱਚ ਕਿੰਨੇ ਵਾਰੀ। ਤੇ ਜੇ ਮਾਲਕ ਯਾਦ ਹੀ ਨਹੀਂ ਹੈ ਤਾਂ ਸਮਝ ਲੈ ਬਹੁਤ ਪਲ ਗਏ, ਬਹੁਤ ਪਲ ਗਏ ਤੇਰੇ, ਇਹ ਵਾਪਸ ਨਹੀਂ ਆਉਣੇ। ਭਾਈ ਵੀਰ ਸਿੰਘ ਨੇ ਗੱਲ ਲਿਖੀ ਸੀ ਨਾ ਵੀ ਸਮੇਂ ਦੇ ਬਾਬਤ, ਟਾਈਮ ਦੇ ਬਾਬਤ ਗੱਲ ਲਿਖੀ ਸੀ ਵੀ ਸਮਾਂ ਹੈ ਜਿਹੜਾ ਉਹ ਠਹਿਰਦਾ ਨਹੀਂ ਹੈ, ਸਮਾਂ ਰੁਕਦਾ ਨਹੀਂ ਹੈ। ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ। ਸਮਾਂ ਰੋਕਿਆ ਨਹੀਂ ਰੁਕਦਾ, ਨਾ ਰੋਕਿਆ ਜਾ ਸਕਦਾ। ਕਾਲ ਲੰਘਦਾ ਜਾ ਰਿਹਾ ਹੈ। ਕਾਲ ਸਮੇਂ ਨੂੰ ਕਾਲ ਕਹਿ ਦਿੰਦੇ ਆ। ਕਾਲ ਹਮੇਸ਼ਾ ਬੰਦੇ ਦੇ ਉੱਤੇ ਹੈ, ਬਤੀਤ ਹੁੰਦਾ ਜਾਂਦਾ, ਲੰਘਦਾ ਜਾਂਦਾ। ਤੇ ਸਤਿਗੁਰ ਦੇ ਪਾਵਨ ਬਚਨ ਤਾਂ ਹੀ ਗੱਲ ਸਮਝ ਆ ਰਹੀ ਹੈ। ਕਹਿੰਦੇ ਵੇਖ, ਜੀਵਨ ਦਾ ਸਮਾਂ ਮਿਲਿਆ ਨਾ, ਸਭ ਤੋਂ ਪਹਿਲਾਂ ਤਾਂ ਇਹ ਵੇਖ ਵੀ ਤੈਨੂੰ ਮਿਲ ਗਿਆ ਨਾ, ਬਹੁਤ ਵੱਡੀ ਗੱਲ ਹੈ। ਮਿਲਿਆ ਕਾਹਦੇ ਲਈ ਹੈ, ਹੁਣ ਉਹਨੂੰ ਸਮਝ ਲੈ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਵਾਰੀ ਹੈ, ਗੋਬਿੰਦ ਨੂੰ ਮਿਲਣ ਦਾ ਸਮਾਂ ਮਿਲਿਆ ਤੈਨੂੰ, ਤੇ ਫਿਰ ਤੂੰ ਕਿਉਂ ਪਲ ਪਲ ਕਿੰਨਾ ਹੀ ਸਮਾਂ ਮਾਲਕ ਦੀ ਸੋਚ, ਮਾਲਕ ਦੀ ਯਾਦ, ਮਾਲਕ ਦੇ ਸਿਮਰਨ ਤੋਂ ਬਿਨਾਂ ਗੁਜ਼ਾਰਿਆ। ਤੇ ਜਿਹੜਾ ਇਹ ਮਾਲਕ ਨਾਲੋਂ ਦੂਰੀ ਪਈ ਨਾ, ਪਲ ਪਲ ਹਰ ਜੀ, ਪਲ ਪਲ ਹਰ ਜੀ ਤੇ ਅੰਤਰ ਪਾਰਿਓ, ਪਲ ਪਲ ਕਰਕੇ ਮਾਲਕ ਨਾਲੋਂ ਦੂਰੀ ਬਣਦੀ ਗਈ ਤੇਰੀ ਦੂਰੀ, ਪਲ ਪਲ ਕਰਕੇ ਦੂਰ ਹੁੰਦਾ ਗਿਆ। ਹੁਣ ਵੇਖੋ, ਇੱਕ ਪਾਸਿਓਂ ਦੂਰ ਹੁੰਦਾ ਗਿਆ ਤੇ ਦੂਜੇ ਪਾਸੇ ਨੇੜਤਾ ਬਣੀ ਗਈ। ਇੱਕ ਪਾਸੋਂ ਦੂਰ ਤਾਂ ਦੂਜੇ ਪਾਸੇ ਲੱਗੂਗਾ ਹੀ ਲੱਗੂਗਾ ਨਾ। ਮਾਲਕ ਪਾਸੋਂ ਟੁੱਟੀ ਗਿਆ ਤੇ ਦੂਜੇ ਪਾਸੇ ਜੁੜੀ ਗਿਆ, ਵਿਕਾਰਾਂ ਵਾਲੇ ਪਾਸੇ। ਪਲ ਪਲ ਹਰਜੀ ਤੇ ਅੰਤਰ ਪਾਰਿਓ।
ਇਹ ਮਨ ਨੂੰ, ਇਹਨਾਂ ਪੰਜਾਂ ਨੇ ਮਨ ਜਿਹੜਾ ਵਿਗਾੜਿਆ, ਇਨ ਪੰਚਨ ਮੇਰੋ ਮਨ ਜੋ ਬਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਪਲ ਪਲ ਮਾਲਕ ਨਾਲੋਂ ਦੂਰੀ ਬਣਾਈ ਇਹਨਾਂ ਪੰਜਾਂ ਨੇ। ਮਾਲਕ ਨਾਲੋਂ ਦੂਰੀ ਬਣਦੀ ਗਈ ਤੇ ਮੈਂ ਇਹਨਾਂ ਦੇ ਨੇੜੇ ਹੁੰਦਾ ਗਿਆ, ਇਹਨਾਂ ਦੇ ਵੱਸ ਹੁੰਦਾ ਗਿਆ। ਤੇ ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਆਖੀਂ ਕੇਰੇ ਮਟਕੇ ਪਲ ਪਲ ਗਈ ਵਿਹਾਏ, ਮਨ ਜੰਜਾਲ ਨਾ ਛੋਡੀ ਜਮ ਦੀਆ ਦਮਾਮਾ ਆਏ। ਕਹਿੰਦੇ ਹੁਣ ਵੇਖੋ ਵੱਡੀ ਗੱਲ, ਬੰਦੇ ਨੇ ਸਾਰੀ ਜ਼ਿੰਦਗੀ ਪਲ ਪਲ ਇਦਾਂ ਹੀ ਗੁਜ਼ਾਰਤੀ ਨਾ। ਦੁਨਿਆਵੀ ਢਾਂਚੇ ਮੁਤਾਬਕ ਸਮਝੋਗੇ, ਦੁਨਿਆਵੀ ਸਰੀਰ ਦੀ ਮੰਜ਼ਿਲ ਕੀ ਹੈ? ਸਰੀਰ ਦੀ ਮੰਜ਼ਿਲ ਕੀ ਹੈ? ਸਰੀਰ ਦੀ ਮੰਜ਼ਿਲ ਮੌਤ ਹੈ। ਅਖੀਰਲੀ ਮੰਜ਼ਿਲ ਮੌਤ। ਤੇ ਜਦੋਂ ਧਰਮ ਦੇ ਜਗਤ ਵਿੱਚ ਸਮਝੋਗੇ ਤਾਂ ਮੰਜ਼ਿਲ ਕੀ ਹੈ? ਮਾਲਕ ਪਰਮੇਸ਼ਰ। ਇਹ ਦੋਵੇਂ ਪਾਸੇ ਨਹੀਂ ਪਹੁੰਚਿਆ। ਮੌਤ ਤੋਂ ਵੀ ਡਰ ਲੱਗਦਾ ਹੈ, ਮੌਤ ਤੋਂ ਵੀ ਡਰ ਹੈ। ਮੌਤ ਤੋਂ ਡਰ ਕਿਉਂ ਹੈ? ਕਿਉਂਕਿ ਮਨ ਜੰਜਾਲਾਂ ਵਿੱਚ ਖੁੱਭਿਆ ਹੋਇਆ, ਮਨ ਚਾਹੁੰਦਾ ਹੈ ਵੀ ਹਾਏ ਦੁਨੀਆ ਤਾਂ ਹਜੇ ਦੇਖੀ ਨਹੀਂ, ਰੱਜਦਾ ਥੋੜ੍ਹੀ ਹੈ। ਅੱਖੀਂ ਦੇਖਣਾ ਰਜੀਆਂ ਬਹੁ ਰੰਗ ਤਮਾਸੇ, ਨਾ ਕੰਨ ਰੱਜੇ ਨਾ ਅੱਖਾਂ ਰਜੀਆਂ, ਨਾ ਜੀਭ ਰੱਜੀ, ਨਾ ਗੱਲਾਂ ਕਰ ਕਰਕੇ ਜ਼ਬਾਨ ਕਦੇ ਥੱਕੀ, ਕਦੇ ਥੱਕੀ ਨਹੀਂ ਥੱਕਦੀ, ਕਦੇ ਨਹੀਂ ਥੱਕਦੀ। ਇਸੇ ਨੂੰ ਸਤਿਗੁਰੂ ਜੀ ਨੇ ਸਮਝਾਇਆ ਹੈ ਵੀ ਦੇਖੋ, ਮਨੁੱਖ ਕਦੇ ਵੀ ਨਹੀਂ ਹੰਭਦਾ, ਕਦੇ ਵੀ ਨਹੀਂ ਥੱਕਦਾ, ਜਿੰਨਾ ਮਰਜ਼ੀ ਰੱਖ ਲਓ, ਇਹਦਾ ਮਰਨ ਨੂੰ ਚਿੱਤ ਥੋੜ੍ਹੀ ਕਰਦਾ ਹੈ, ਨਹੀਂ ਕਰਦਾ, ਇਹਦਾ ਚਿੱਤ ਨਹੀਂ ਕਰ ਰਿਹਾ। ਤੇ ਸਮਾਂ ਖੜਾ ਹੈ ਪਰ ਸਿਰ ਤੇ, ਸਮਾਂ ਦੱਸ ਰਿਹਾ ਵੀ ਤੇਰਾ ਟਾਈਮ ਲੰਘਦਾ ਜਾ ਰਿਹਾ, ਕਦੇ ਨਾ ਕਦੇ ਤਾਂ ਪੂਰਾ ਹੋਣਾ ਹੀ ਹੈ ਨਾ, ਜੀਵਨ ਲੀਲਾ ਖਤਮ ਹੋਊਗੀ। ਦੂਜੇ ਪਾਸੇ ਮੰਜ਼ਿਲ ਜਿਹੜੀ ਪਰਮੇਸ਼ਰ ਦੀ ਹੈ, ਨਿਰੰਕਾਰ ਦੀ ਹੈ, ਸਫ਼ਰ ਉਧਰ ਨੂੰ ਵੀ ਕੋਈ ਨਹੀਂ। ਜ਼ਿੰਦਗੀ ਹੈ ਤਾਂ ਸਫ਼ਰ ਹੀ ਹੈ ਨਾ, ਕਰਨਾ ਤਾਂ ਸਫ਼ਰ ਹੀ ਸੀ। ਮੰਜ਼ਿਲ ਤੇ ਸਫ਼ਰ ਦੇ ਵਿੱਚ ਫਰਕ ਹੈ। ਮੰਜ਼ਿਲ ਤਾਂ ਬੰਦਾ ਸੋਚ ਲੈਂਦਾ, ਪਰ ਮੰਜ਼ਿਲ ਤੇ ਪਹੁੰਚਣ ਦੇ ਲਈ ਜਿਹੜਾ ਸਫ਼ਰ ਕਰਨਾ ਹੈ, ਜ਼ਰੂਰੀ ਉਹ ਹੁੰਦਾ ਵੀ ਤੇਰਾ ਸਫ਼ਰ ਕਿਵੇਂ ਦਾ ਹੈ। ਹੁਣ ਜਦੋਂ ਮਾਲਕ ਵੱਲ ਨੂੰ ਸਫ਼ਰ ਕਰਨਾ ਸੀ ਤੇ ਮਨ ਡੋਲ ਗਿਆ, ਮਨ ਨਹੀਂ ਚਾਹਿਆ, ਮਨ ਤੁਰਿਆ ਨਹੀਂ। ਕਿਉਂ? ਮਨ ਜੰਜਾਲ ਨਾ ਛੋਡੇ, ਮਨ ਜੰਜਾਲ ਨਹੀਂ ਛੱਡਣਾ ਚਾਹੁੰਦਾ। ਇਸੇ ਨੂੰ ਭਾਈ ਬਾਬਾ ਰਵਿਦਾਸ ਸਾਹਿਬ ਨੇ ਵੀ ਗੱਲ ਆਖੀ ਸੀ, ਕਹਿੰਦੇ ਕਬ ਘਟ ਘਾਟੀ ਰਾਮ ਕੀ ਤਹਿ ਚੜ ਰਹਿਓ ਕਬੀਰ। ਕਬੀਰ ਸਾਹਿਬ ਨੇ ਆਖੀ ਹੈ। ਤੇ ਬਾਬਾ ਰਵਿਦਾਸ ਸਾਹਿਬ ਜੀ ਇਹ ਗੱਲ ਕਹਿੰਦੇ ਆ ਵੀ ਘਟ ਅਵਘਟ ਡੂੰਗਰ ਘਣਾ ਇੱਕ ਨਿਰਗੁਣ ਬੈਲ ਹਮਾਰ। ਜਿਹੜਾ ਮਾਲਕ ਨੂੰ ਜਾਣ ਵਾਲਾ ਰਸਤਾ ਹੈ, ਔਖਾ ਉਹ ਵੀ ਹੈ। ਉਹ ਔਖਾ ਕਿਵੇਂ ਹੈ? ਉਹਦੇ ਤੇ ਸੁਚੇਤਤਾ ਬਾਹਲੀ ਚਾਹੀਦੀ ਹੈ। ਮਾਲਕ ਵਾਲਾ ਜਿਹੜਾ ਰਸਤਾ ਹੈ ਨਾ, ਇਹ ਸੁਚੇਤਤਾ ਮੰਗਦਾ ਹੈ, ਸਾਵਧਾਨੀ ਬੜੀ ਮੰਗਦਾ ਹੈ। ਇਸ ਰਾਹ ਤੇ ਤੁਰਿਆਂ ਦਾਗਾਂ ਤੋਂ ਬਚਣਾ ਪੈਂਦਾ ਹੈ, ਇਸ ਰਾਹ ਤੇ ਤੁਰਿਆਂ ਚਿੱਕੜ ਤੋਂ ਬਚਣਾ ਪੈਂਦਾ, ਇਸ ਰਾਹ ਤੇ ਤੁਰਿਆਂ ਮੋਹ ਵਿਕਾਰਾਂ ਤੋਂ ਬਚਣਾ ਪੈਂਦਾ। ਬੜਾ ਖਿਆਲ ਰੱਖਣਾ ਪੈਂਦਾ, ਸੁਚੇਤ ਹੋਣਾ ਪੈਂਦਾ। ਜਿਹੜੇ ਗਿਆਨੀ ਹੁੰਦੇ ਆ, ਚੇਤੰਨ ਹੁੰਦੇ ਆ। ਗਿਆਨੀ ਹੋਇ ਸੁਚੇਤੰਨ ਹੋਏ, ਮਾਲਕ ਨੂੰ ਯਾਦ ਰੱਖਣ ਵਾਲੇ ਚੇਤੰਨ ਹੋ ਜਾਂਦੇ ਆ, ਬੜੇ ਚੇਤੰਨ ਸੁਚੇਤ ਹੁੰਦੇ ਆ। ਮਾਲਕ ਨੂੰ ਜਾਣ ਵਾਲਾ ਜਿਹੜਾ ਰਸਤਾ ਹੈ, ਇਹ ਸੁਚੇਤਤਾ ਭਰਿਆ ਹੈ, ਇਹ ਗਿਆਨਵਾਨਾਂ ਦਾ ਰਸਤਾ ਹੈ। ਤਾਂ ਹੀ ਸਤਿਗੁਰੂ ਨੇ ਬਾਬਾ ਅਮਰਦਾਸ ਸਾਹਿਬ ਨੇ ਕਿਹਾ ਸੀ, ਗੁਰੂ ਅਮਰਦਾਸ ਸਾਹਿਬ ਨੇ, ਭਗਤਾਂ ਕੀ ਚਾਲ ਨਿਰਾਲੀ ਚਾਲਣ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਰਸਤਾ ਮਾਰਗਨ ਜਿਹੜਾ ਰਸਤਾ ਗੁਰੂ ਨੂੰ ਜਾਣ ਵਾਲਾ ਸੀ, ਇਹ ਚੇਤੰਨ ਬੜਾ ਹੈ, ਚੇਤੰਨ ਰਹਿਣਾ ਸਿਖਾਉਂਦਾ, ਸਾਵਧਾਨੀ ਬੜੀ ਵਰਤਣੀ ਪੈਂਦੀ ਹੈ। ਤੇ ਕਬੀਰ ਸਾਹਿਬ ਜੀ ਕਹਿੰਦੇ ਇੱਧਰ ਨੂੰ ਲੋਕ ਤਾਂ ਨਹੀਂ ਤੁਰੇ ਕਿਉਂਕਿ ਚੇਤੰਨ ਹੋਣਾ ਪੈਣਾ ਸੀ, ਸੁਚੇਤ ਹੋ ਕੇ ਚੱਲਣਾ ਪੈਣਾ ਸੀ। ਤੇ ਮਨ ਜੰਜਾਲਾਂ ਵਿੱਚ ਫਸਿਆ ਹੋਇਆ ਸੁਚੇਤ ਹੋਣ ਹੀ ਨਹੀਂ ਦਿੰਦਾ। ਮਾੜਾ ਜਿਹਾ ਤੁਰੇ ਇੱਧਰ ਨੂੰ, ਸੁਚੇਤ ਹੋਣ ਦੀ ਕੋਸ਼ਿਸ਼ ਕਰੇ ਵੀ ਨਹੀਂ, ਅੱਜ ਤੋਂ ਬਾਅਦ ਨਹੀਂ, ਧਿਆਨ ਹੀ ਨਹੀਂ ਜਾਣਾ ਪੁੱਠੇ ਪਾਸੇ, ਉਹਦੀ ਫੇਰ ਡੋਲ ਜਾਂਦਾ। ਸੁਚੇਤ ਹੋਣ ਹੀ ਨਹੀਂ ਦਿੰਦਾ, ਸਿਆਣਾ ਹੋਣ ਹੀ ਨਹੀਂ ਦਿੰਦਾ। ਤਾਂ ਹੀ ਬਾਬਾ ਰਵਿਦਾਸ ਸਾਹਿਬ ਨੇ ਗੱਲ, ਇੱਕ ਅਵਘਟ ਡੂੰਗਰ ਘਣਾ ਇੱਕ ਨਿਰਗੁਣ ਬੈਲ ਹਮਾਰ। ਘਟ ਅਵਘਟ ਡੂੰਗਰ ਘਣਾ ਇੱਕ ਨਿਰਗੁਣ ਬੈਲ ਹਮਾਰ। ਕਹਿੰਦੇ ਪਰ ਜਿਹੜੇ ਰਾਹੀ ਮੈਂ ਸਫ਼ਰ ਕਰਨਾ ਸੀ, ਜਿਹੜੇ ਮਨ ਨੇ ਸਫ਼ਰ ਕਰਨਾ ਸੀ ਮਾਲਕ ਵੱਲ ਨੂੰ, ਕਮਜ਼ੋਰ ਹੀ ਬਾਹਲਾ ਹੈ, ਡਰ ਜਾਂਦਾ ਹੈ, ਤੁਰਦਾ ਹੀ ਨਹੀਂ ਹੈ ਕਿ ਨਹੀਂ? ਤੁਰਨ ਦੀ ਕੋਸ਼ਿਸ਼ ਕਰਦਾ ਹੈ, ਹਾਲਾਂਕਿ ਫਾਇਦਾ ਇਹਦਾ ਇਹਦੇ 'ਚ, ਜਿੱਧਰ ਨੁਕਸਾਨ ਹੈ ਉੱਧਰੋਂ ਮੂੰਹ ਨਹੀਂ ਮੋੜਦਾ, ਜਿਹਦੇ ਪਾਸੇ ਫਾਇਦਾ ਹੈ ਉੱਧਰ ਨਹੀਂ ਤੁਰਦਾ। ਕਿੱਡਾ ਡਰਿਆ ਬੈਠਾ, ਕਿੱਡਾ ਡਰਿਆ ਬੈਠਾ। ਇਹ ਬੰਦਾ ਇਹ ਜਿਹੜੇ ਪਾਸੇ ਆਜ਼ਾਦੀ ਸੀ ਉਹਨੂੰ ਬੰਧਨ ਬਣਾ ਲਿਆ, ਜਿਹੜੇ ਬੰਧਨ ਪਏ ਹੋਏ ਆ ਉਹਨੂੰ ਆਜ਼ਾਦੀ ਮੰਨੀ ਬੈਠਾ ਬੰਦਾ। ਕਮਾਲ ਹੈ, ਬੰਧਨਾਂ ਨੂੰ ਆਜ਼ਾਦੀ ਮੰਨੀ ਬੈਠਾ ਹੈ, ਜੰਜਾਲਾਂ ਨੂੰ ਆਜ਼ਾਦੀ ਮੰਨੀ ਬੈਠਾ। ਹੁਣ ਬੰਦਾ ਦੇਖੋ, ਸੌਖੀ ਐਗਜ਼ਾਮਪਲ ਹੈ, ਸੌਖੀ ਉਦਾਹਰਨ ਹੈ। ਜਿਹੜਾ ਬੰਦਾ ਕੋਈ ਨਸ਼ਾ ਪੱਤਾ ਕਰਦਾ ਹੈ, ਲੱਤ ਲੱਗ ਗਈ, ਵੱਜ ਗਿਆ ਉਹਦੇ 'ਚ, ਕੋਈ ਵੀ ਨਸ਼ਾ ਕਰਨ ਲੱਗ ਗਿਆ, ਭਾਵੇਂ ਕੋਈ ਗੋਲੀ ਦਾ ਹੈ, ਕੋਈ ਰਸਾਇਣਿਕ ਹੈ, ਕੋਈ ਵੀ ਕਿਸੇ ਦਾ ਮਰਜ਼ੀ ਹੈ, ਜਿਹੋ ਜਿਹਾ ਮਰਜ਼ੀ ਕਰਨ ਲੱਗ ਪਿਆ, ਉਹਨੂੰ ਪੁੱਛ ਕੇ ਵੇਖੋ ਵੀ ਸਰਦਾ? ਕਹਿੰਦਾ ਨਹੀਂ। ਦੇਖੇ ਆ ਮੈਂ ਬੰਦੇ, ਉੱਠਿਆ ਨਹੀਂ ਜਾਂਦਾ ਬਹੁਤਿਆਂ ਤੋਂ ਤਾਂ ਸਵੇਰੇ, ਜਿੰਨਾ ਚਿਰ ਅੰਦਰ ਗੋਲੀ ਲੰਘਾਵੇ ਨਾ ਬੰਦਾ। ਕਈਆਂ ਤੋਂ ਰੋਟੀ ਨਹੀਂ ਹਜ਼ਮ ਹੁੰਦੀ ਫਿਰ ਸ਼ਾਮਾਂ ਦੀ। ਹੁਣ ਕੀ ਹੈ, ਉਹ ਆਜ਼ਾਦੀ ਹੈ? ਉਹ ਸਰੀਰ ਉੱਥੇ ਖੜ ਗਿਆ, ਬੰਧਨ 'ਚ ਬੰਨ ਗਿਆ, ਬੰਨਿਆ ਗਿਆ ਨਾ ਬੰਧਨ 'ਚ, ਹੁਣ ਆਜ਼ਾਦੀ ਆ। ਜੇ ਉਹਨੂੰ ਕਵੇ ਵੀ ਕੋਈ ਇਸ ਚੀਜ਼ ਤੋਂ ਤੈਨੂੰ ਛਡਾਈਏ, ਫਾਇਦਾ ਕਰੀਏ ਤੇਰਾ, ਉਹਨੂੰ ਐ ਲੱਗੂ ਵੀ ਇਹ ਤਾਂ ਬਾਹਲਾ ਹੀ ਔਖਾ ਹੈ, ਇਹ ਨਹੀਂ ਹੋ ਸਕਦਾ। ਆਜ਼ਾਦੀ ਨੂੰ ਗੁਲਾਮੀ ਬਣਾਤਾ ਸੀ, ਬੰਧਨ ਬਣਾਤਾ, ਤੇ ਬੰਧਨਾਂ ਨੂੰ ਆਜ਼ਾਦੀ ਮੰਨ ਰਹੇ ਹਾਂ, ਉਲਟ ਹੋ ਗਿਆ ਕੰਮ। ਮਨ ਸਿੱਧੇ ਪਾਸੇ ਤੁਰਦਾ ਕਿਉਂ ਨਹੀਂ? ਇਹਨੂੰ ਸਿੱਧਾ ਪਾਸੇ ਤੋਂ ਡਰ ਲੱਗਦਾ ਹੈ। ਸਪਸ਼ਟ ਕਰਨਾ ਵੀ ਸਿੱਧੇ ਪਾਸੇ ਤੁਰਨ ਤੋਂ ਡਰ ਲੱਗਦਾ। ਹਾਲਾਂਕਿ ਸਿੱਧਾ ਰਸਤਾ ਤਾਂ ਕਦੇ ਦੁੱਖ ਦਿੰਦਾ ਨਹੀਂ ਨਾ। ਤੇ ਸਤਿਗੁਰ ਦੀ ਪਾਵਨ ਬਾਣੀ ਨੇ ਸਾਨੂੰ ਮਾਰਗ ਸਿੱਧਾ ਦਿਖਾਇਆ। ਤੇ ਜਦੋਂ ਇਹਨੂੰ ਆਦਤ ਪੁੱਠਿਆਂ ਪਾਸਿਆਂ ਦੀ ਹੈ, ਜਦੋਂ ਆਦਤ ਹੀ ਇਹਨੂੰ ਗਲਤ ਪਾਸਿਆਂ ਦੀ ਹੈ, ਬੰਧਨਾਂ ਦੀ ਗੁਲਾਮੀ ਇਹਦੀ ਹੱਡੀ ਰਚ ਚੁੱਕੀ ਹੈ, ਤੇ ਇਹਨੂੰ ਚੰਗਾ ਲੱਗ ਰਿਹਾ, ਉਹਦੇ 'ਚ ਸਵਾਦ ਆਉਣ ਲੱਗ ਪਿਆ। ਤੇ ਸਤਿਗੁਰੂ ਦੀ ਪਾਵਨ ਬਾਣੀ ਕਹਿੰਦੀ ਮੈਂ ਛਡਾਵਾਂ ਤੈਨੂੰ ਇਹਦੇ 'ਚੋਂ, ਬੰਧਨਾਂ ਤੋਂ ਛਡਾਵਾਂ ਤੈਨੂੰ। ਬੰਧਨ ਕਿੰਨੇ ਪਏ ਹੋਏ, ਧਿਆਨ ਤਾਂ ਮਾਰ। ਜੇ ਮਨ ਚਾਹਵੇ ਛੱਡਣਾ ਤਾਂ ਤਾਂ ਵੀ ਨਹੀਂ ਛੱਡ ਸਕਦਾ, ਬੰਧਨ ਇਹੋ ਜਿਹੇ ਹੈ, ਬੰਧਨ ਇਹੋ ਜਿਹੇ ਕਿ ਇਕੱਲੇ ਨਸ਼ਿਆਂ ਦੇ ਬੰਧਨ ਨਹੀਂ, ਹੋਰ ਬੜੇ ਹੈ ਸਮਾਜ ਦੇ, ਕਰਮ ਕਾਂਡਾਂ ਦੇ, ਜੰਜਾਲਾਂ ਦੇ, ਵਹਿਮਾਂ ਭਰਮਾਂ ਦੇ ਪਏ ਹੋਏ ਬੰਧਨ, ਛੱਡ ਹੀ ਨਹੀਂ ਰਿਹਾ ਬੰਦਾ। ਜੇ ਕੋਈ ਕਵੇ ਇਹਦੇ ਚੋਂ ਆਜ਼ਾਦ ਕਰਾਈਏ ਵੀ ਤੈਨੂੰ ਕਿਸੇ ਚੀਜ਼ ਦਾ ਡਰ ਹੀ ਨਾ ਰਵੇ, ਡਰ ਵੀ ਡਰ ਕੱਢ ਦਈਏ, ਤੇ ਜੇ ਕੋਈ ਕਵੇ ਵੀ ਡਰ ਕੱਢੀਏ, ਉਹ ਚੀਜ਼ ਔਖੀ ਜਿਹੀ ਲੱਗਦੀ ਵੀ ਆਏਂ ਕਿਵੇਂ ਨਿਕਲ ਜੂ ਡਰ। ਡਰ ਕੱਢਣਾ ਜ਼ਿੰਦਗੀ ਜਿਉਣ ਦਾ ਚੱਜ ਹੈ ਨਾ, ਵੀ ਕਿਤੇ ਕਿਤੇ ਤਾਂ ਦੇਖ ਤੇਰਾ ਬਿਮਾਰੀ ਲੱਗੀ ਹੈ ਤੈਨੂੰ, ਉਹਦਾ ਇਲਾਜ ਕਰਨਾ ਕਿਹੜੀ ਚੀਜ਼ 'ਚ ਫਾਇਦਾ, ਬਿਮਾਰ ਰਹਿਣ 'ਚ ਜਾਂ ਇਲਾਜ ਹੋਣ 'ਚ? ਇਲਾਜ ਹੋਣ 'ਚ ਹੀ ਫਾਇਦਾ ਹੈ ਨਾ ਤੇਰਾ। ਪਰ ਤੂੰ ਕੀ ਸੋਚਦਾ ਵੀ ਯਾਰ ਬਿਮਾਰ ਹੋ ਗਏ, ਐਵੇਂ ਜੇ ਡਾਕਟਰ ਕੋਲੇ ਗਏ, ਦਵਾਈ ਦਿਓ, ਟੀਕਾ ਲਾਓ, ਡਰ ਲੱਗਦਾ। ਅੱਛਾ, ਬਿਮਾਰੀ ਤੋਂ ਨਹੀਂ ਡਰ ਲੱਗਦਾ ਵੀ ਕੱਲ੍ਹ ਨੂੰ ਮੌਤ ਵੀ ਬਣ ਸਕਦੀ ਹੈ, ਬਿਮਾਰੀ ਤੋਂ ਨਹੀਂ ਡਰ ਲੱਗ ਰਿਹਾ ਕਿ ਪਏ ਰਹੀਏ ਕੁਛ ਨਹੀਂ ਹੁੰਦਾ। ਕੋਈ ਵੱਡੀ ਸੱਟ ਫੇਟ ਵੱਜੀ ਹੈ, ਕੋਈ ਆਪਰੇਸ਼ਨ ਦਾ ਆਪਰੇਟ ਦਾ ਆ ਗਿਆ, ਬੰਦਾ ਕੀ ਸੋਚੇ ਵੀ ਯਾਰ ਐਵੇਂ ਡਾਕਟਰ ਢਿੱਡ ਪਾੜ ਦੇਣਗੇ, ਡਰ ਲੱਗਦਾ ਵੀ ਡਰ ਲੱਗਦਾ, ਐਂ ਪਏ ਰਹੀਏ। ਫਿਰ ਐਂ ਪਏ ਰਹਿਣ ਨਾਲ ਤਾਂ ਬਿਮਾਰ ਹੀ ਹੋਏਗਾ ਨਾ, ਮਰੇਗਾ ਹੀ, ਹੋਰ ਕੀ ਹੋਊ, ਸਮਾਂ ਨੇੜੇ ਆ ਜਾਣਾ। ਬਸ ਇਲਾਜ ਇਸ ਗੱਲ ਨੂੰ ਸਮਝੋ ਵੀ ਅਸੀਂ ਬਸ ਉਦਾਹਰਣਾਂ ਦਿੱਤੀਆਂ ਨੇ। ਤਾਂ ਜਦੋਂ ਸੱਚ ਦੇ ਮਾਰਗ ਦੀ ਗੱਲ ਹੈ, ਪਰਮੇਸ਼ਰ ਦੇ ਮਾਰਗ ਦੀ ਗੱਲ ਹੈ, ਜਦੋਂ ਆਪਾਂ ਗੱਲ ਕਰਦੇ ਹਾਂ ਭਗਤਾਂ ਕੀ ਚਾਲ ਨਿਰਾਲੀ ਹੈ, ਵੀ ਇੱਧਰ ਨੂੰ ਤੁਰਨ ਦੀ ਕੋਸ਼ਿਸ਼ ਕਰਕੇ ਤਾਂ ਵੇਖੋ, ਬੰਦੇ ਪਤਾ ਹਊਆ ਬਣਾ ਦਿੰਦੇ ਆ, ਬੜਾ ਔਖਾ ਰਾਹ ਹੈ। ਕਿਉਂ? ਕਹਿੰਦੇ ਲੈ ਅੰਮ੍ਰਿਤ ਛਕ ਲਿਆ, ਪਤਾ ਕਿਵੇਂ ਰਹਿਣਾ ਪੈਂਦਾ, ਬੜਾ ਔਖਾ ਬਣਾ ਤਾਂ ਬਸ ਗੱਲਾਂ ਹੀ ਬਣਾਤੀਆਂ। ਜਿਹਨਾਂ ਨੇ ਅੰਮ੍ਰਿਤ ਛਕਿਆ ਉਹਨਾਂ ਨੂੰ ਪੁੱਛੋ ਵੀ ਕੀ ਹੈ, ਦੁੱਖ ਹੈ ਕੋਈ? ਕੋਈ ਦੁੱਖ ਨਹੀਂ, ਕੋਈ ਵੈਲ ਨਹੀਂ, ਬੰਧਨ ਤਾਂ ਨਹੀਂ ਨਾ ਕੋਈ, ਕੋਈ ਬੰਧਨ ਨਹੀਂ ਹੈਗਾ। ਕਈ ਵਾਰ ਇਹ ਜਿਹੇ ਕਹਿੰਦੇ ਵੀ ਯਾਰ ਦੇਖੋ ਵਾਲ ਰੱਖਣੇ ਪੈਣੇ, ਦਾੜ੍ਹੀ ਕੇਸ ਰੱਖਣੇ ਪੈਣੇ ਆ, ਕਿਰਪਾਨ ਪਾ ਕੇ ਰੱਖਣੀ ਪੈਂਦੀ ਹੈ, ਕਿਰਪਾਨ ਪਾ ਕੇ ਰੱਖਣੀ ਪੈਂਦੀ ਹੈ। ਤੇ ਨਸ਼ੇ ਵਾਲੇ ਬੰਦੇ ਨੂੰ ਪੁੱਛੋ ਵੀ ਜੇ ਚਲੋ ਛੱਡੋ ਠੀਕ ਹੈ, ਵੀ ਇੱਕ ਦਿਨ ਨਾ ਪੀਤੀ ਜਾਵੇ, ਨਾ ਕੁਛ ਮਿਲੇ, ਫੇਰ ਉਦੋਂ ਮਰ ਜੂ ਮੈਂ ਤਾਂ, ਰਿਹਾ ਕਿੱਥੇ ਜਾਣਾ, ਤੋੜ ਲੱਗਦੀ। ਇਹ ਬੰਧਨ ਨਹੀਂ ਹੈ, ਭੈੜਾ ਬੰਧਨ ਹੈ ਤਾਂ ਲੱਗ ਗਿਆ ਜਿਹੜਾ, ਜਿਹਦੇ ਬਿਨਾਂ ਮਰਦਾ ਹੈ ਤੂੰ, ਇਹ ਵੀ ਬੰਧਨ ਹੀ ਹੈ। ਬਹੁਤ ਕੁਝ ਹੋਰ ਗੱਲਾਂ ਨੇ। ਅਸੀਂ ਜਿਹੜੀ ਚੀਜ਼ ਖੁਦ ਮੁਖਤਿਆਰੀ ਸੀ, ਜਿਹੜੀ ਚੀਜ਼ ਆਜ਼ਾਦੀ ਸੀ, ਉਹਨੂੰ ਸਮਝ ਰਹੇ ਬੰਧਨ ਹੈ। ਸੌਖੇ ਮਾਰਗ ਨੂੰ ਔਖਾ ਬਣਾ ਛੱਡਿਆ। ਸਿੱਧੇ ਪਾਸੇ ਆਉਣ ਨੂੰ ਤਿਆਰ ਕਿੱਥੇ ਹਾਂ ਅਸੀਂ? ਕਹੋ ਕਿਸੇ ਨੂੰ ਵੀ ਭਾਈ ਛੱਡ ਪਰੇ ਆਹ ਚੀਜ਼ਾਂ, ਆ ਜਾ ਗੁਰੂ ਵਾਲੇ ਰਸਤੇ ਤੇ, ਬਾਣੀ ਪੜ੍ਹ ਲੈ, ਗੁਰਦੁਆਰੇ ਆ ਜਾ, ਖੰਡੇ ਕੀ ਪਾਹੁਲ ਲੈ ਲੈ, ਅੰਮ੍ਰਿਤ ਛਕ ਲੈ, ਸੌਖਾ ਹੋ ਜਾਏਗਾ, ਛੱਡ ਵਹਿਮਾਂ ਨੂੰ। ਪਰ ਇਹ ਔਖਾ ਲੱਗ ਰਿਹਾ ਵੀ ਦੇਖੀ ਕਿਤੇ ਪਤਾ ਨਹੀਂ ਕੀ ਹੋ ਜੂ। ਔਖੇ ਨੂੰ ਸੌਖਾ ਬਣਾਤਾ, ਸੌਖੇ ਨੂੰ ਔਖਾ ਬਣਾਤਾ ਸੀ। ਪਰ ਕਈ ਵਾਰ ਜਿਹੜਾ ਔਖਾ ਲੱਗਦਾ ਹੁੰਦਾ ਉਹ ਸੌਖਾ ਬਣ ਜਾਂਦਾ ਹੁੰਦਾ ਸਾਡੇ ਲਈ। ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਏ। ਤੂੰ ਕਰਤਾ ਕਰਨਾ ਮੈਂ ਨਹੀਂ, ਜਾਂ ਹਉ ਕਰੀ ਨਾ ਹੋਈ। ਕੋਸ਼ਿਸ਼ ਕਰੀਏ ਜੋ ਪਰਮੇਸ਼ਰ ਨੇ, ਮਾਲਕ ਨੇ, ਸਤਿਗੁਰ ਦੀ ਪਾਵਨ ਬਾਣੀ ਨੇ ਸਾਨੂੰ ਹੱਲ ਦੱਸੇ ਹੈ, ਜੀਵਨ ਜਿਉਣ ਦੇ ਚੱਜ ਦੱਸੇ, ਬੜੇ ਸੌਖੇ ਆ। ਕੇਰਾਂ ਔਖਾ ਜਿਹਾ ਲੱਗੂ ਜ਼ਰੂਰ, ਇਸ ਮਾਰਗ ਤੇ ਤੁਰਨਾ ਔਖਾ ਜਿਹਾ ਲੱਗੂ ਜ਼ਰੂਰ, ਪਰ ਜਿੱਦਣ ਫਰਕ ਪੈ ਗਿਆ ਉਦਣ ਕੋਈ ਔਖਾ ਨਹੀਂ। ਜਿੱਦਣ ਤੁਰ ਪਏ ਉਦਣ ਮਨ ਮਜ਼ਬੂਤ ਹੋ ਜੂ। ਕੇਰਾਂ ਤੁਰਦਾ ਤੁਰਨ ਲੱਗਦੇ ਆ ਜਦੋਂ, ਉਦੋਂ ਮਨ ਬੜਾ ਡੋਲਦਾ, ਕਿਉਂਕਿ ਦੂਜੇ ਪਾਸੇ ਧਿਆਨ ਹੁੰਦਾ ਨਾ ਉਦੋਂ। ਉੱਧਰੋਂ ਖਹਿੜਾ ਛੁੱਟ ਗਿਆ, ਇੱਧਰ ਨੂੰ ਨੇੜੇ ਹੋ ਗਿਆ, ਤਾਂ ਇੱਧਰ ਫਿਰ ਗੁਰੂ ਨੇ ਬਾਂਹ ਫੜ ਲੈਣੀ। ਗੱਲ ਤਾਂ ਇਹ ਹੈ ਵੀ ਜੇ ਇੱਧਰ ਨੂੰ ਜੁੜਨਾ ਤਾਂ ਪਿਛਲਾ ਛੱਡਣਾ ਪੈਣਾ ਹੈ। ਗੁਰੂ ਨੂੰ ਹੱਥ ਫੜਾਉਣ ਦੇ ਲਈ ਪਿੱਛੋਂ ਪਾਸੇ ਛੱਡ ਕੇ ਆਉਣਾ ਪੈਣਾ। ਪਰ ਮਨ ਚਾਹ ਨਹੀਂ ਰਿਹਾ, ਮਨ ਕਮਜ਼ੋਰ ਹੈ, ਉੱਧਰ ਨੂੰ ਜ਼ਿਆਦਾ ਭੱਜਦਾ। ਮਨ ਕਮਜ਼ੋਰ ਹੋਣ ਕਰਕੇ ਵਿਕਾਰ ਇਹ 'ਤੇ ਅਸਰ ਪਾ ਰਿਹਾ ਹੈ। ਮਨ ਕਮਜ਼ੋਰ ਹੀ ਹੈ, ਜਦੋਂ ਵਿਕਾਰ ਅਸਰ ਪਾਉਂਦੇ, ਕਮਜ਼ੋਰ ਮਨ ਦੀ ਨਿਸ਼ਾਨੀ ਹੈ। ਮਜ਼ਬੂਤ ਮਨ 'ਤੇ ਅਸਰ ਨਹੀਂ ਪੈਂਦੇ ਹੁੰਦੇ ਕਦੇ ਵੀ ਦੁਨਿਆਵੀ ਹਵਾਵਾਂ ਦੇ। ਮਜ਼ਬੂਤ ਮਨ 'ਤੇ ਨਹੀਂ ਪੈਂਦੇ, ਕਮਜ਼ੋਰ ਮਨ 'ਤੇ ਪੈਂਦੇ। ਹੁਣ ਸਤਿਗੁਰੂ ਕਬੀਰ ਸਾਹਿਬ ਜੀ ਕਹਿ ਰਹੇ, ਕਹਿੰਦੇ ਮਨ ਜੰਜਾਲ ਨਾ ਛੋਡਈ ਜਬ ਦੀਆ ਦਮਾਮਾ ਆਏ। ਮਨ ਛੱਡ ਨਹੀਂ ਰਿਹਾ, ਪਲ ਪਲ ਇਹਦਾ ਬਤੀਤ ਹੋ ਰਿਹਾ, ਉਧਰੋਂ ਮਨ ਜੰਜਾਲਾਂ ਨੂੰ ਨਹੀਂ ਛੱਡ ਰਿਹਾ, ਭਲਾ ਕਿੱਥੋਂ ਹੋਊਗਾ? ਸਮਾਂ ਲੰਘਦਾ ਜਾ ਰਿਹਾ, ਸਮਾਂ ਲੰਘਦਾ ਜਾ ਰਿਹਾ ਵਿਸ਼ੇ ਵਿਕਾਰਾਂ 'ਚ। ਕੁਝ ਚੰਗਾ ਕਰਨ ਦੀ ਔੜਦੀ ਨਹੀਂ ਤੈਨੂੰ, ਚੰਗਾ ਕਰ ਨਹੀਂ ਰਿਹਾ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲਿਆ ਜਾ। ਇੰਨਾ ਕੁ ਚੱਲ ਰਿਹਾ ਤੇਰਾ ਜਿਉਣ ਮਰਨ, ਬਸ ਇੰਨੀ ਕੁ ਜ਼ਿੰਦਗੀ ਚੱਲ ਰਹੀ ਹੈ। ਉੱਠ ਪਏ, ਖਾ ਲਏ ਤੇ ਸੌਂ ਲਏ, ਬਸ ਇੰਨਾ ਕੁ ਬੰਦਾ। ਹੁਣ ਕਹੋਗੇ ਤੁਸੀਂ ਵੀ ਕੰਮਕਾਰ ਵੀ ਕਰਦੇ ਆ, ਕੰਮ ਵੀ ਕਰਦੇ ਆ, ਕੋਈ ਸ਼ੱਕ ਨਹੀਂ ਭਾਈ, ਬੜੀ ਮਿਹਨਤ ਕਰ ਰਹੇ ਹਾਂ ਅਸੀਂ, ਬੜੀ ਮਿਹਨਤ ਕਰ ਰਹੇ ਹਾਂ, ਕੋਈ ਫਰਕ ਨਹੀਂ ਹੈ।
ਪਰ ਜੇ ਕਿਤੇ ਇਸ ਕਿਰਤ ਦੇ ਵਿੱਚ ਮਾਲਕ ਆ ਵਸੇ, ਮਾਲਕ ਨੂੰ ਚੇਤੇ ਰੱਖ ਕੇ ਕੁਝ ਹੋਵੇ, ਤਾਂ ਉਹ ਸੁਕਿਰਤ ਬਣ ਜਾਂਦੀ ਹੈ। ਉਹ ਉਸ ਚੀਜ਼ ਦਾ ਸਵਾਦ ਵੱਖਰਾ ਹੈ। ਨਾਲ ਨਾਲ ਕੀ ਕਿਰਤ ਵੀ ਹੋਵੇ ਤੇ ਨਾਲ ਨਾਲ ਭਲਾ ਕਰਨ ਦੀ ਭਾਵਨਾ ਵੀ ਹੋਵੇ, ਕਿਰਤ ਸੁਕਿਰਤ ਬਣ ਜਾਂਦੀ ਹੈ, ਸੁਕਿਰਤ ਬਣ ਜਾਂਦੀ ਹੈ ਵੀ ਮੈਂ ਜੋ ਕਮਾ ਰਿਹਾ ਹਾਂ, ਮਾਲਕ ਦੇ ਰਿਹਾ, ਕੋਸ਼ਿਸ਼ ਕਰਾਂ ਮੈਂ ਇਹਦੇ ਚੋਂ ਕੁਝ ਵੰਡ ਕੇ ਛਕ ਲਵਾਂ। ਇਹੀ ਹੈ ਨਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਗੁਰੂ ਨਾਨਕ ਦੇ ਸਿਧਾਂਤ, ਕਿਰਤ ਕਰੋ ਨਾਲ ਵੰਡ ਛਕਣ ਦੀ ਭਾਵਨਾ ਇਹ ਸੁਕਿਰਤ ਬਣਾ ਦਿੰਦੀ ਹੈ ਚੀਜ਼ ਨੂੰ, ਕੀਤੀ ਕਮਾਈ ਨੂੰ ਸੁਕਿਰਤ ਕਰ ਦਿੰਦੀ ਹੈ, ਵਿੱਚ ਬਹੁਤ ਚੰਗੀ ਕਮਾਈ ਹੋ ਗਈ ਜਿਹਦੇ 'ਚ ਵੰਡ ਛਕਣ ਦੀ ਭਾਵਨਾ ਹੋਵੇ। ਨਹੀਂ ਤਾਂ ਮਿਹਨਤਾਂ ਕਰ ਕਰਕੇ ਅਸੀਂ ਬਹੁਤ ਕੁਝ ਬਣਾ ਚੁੱਕੇ ਹਾਂ, ਕੋਈ ਸ਼ੱਕ ਨਹੀਂ ਹੈਗਾ। ਪਰ ਇਨਸਾਨੀਅਤ ਇਹ ਗੱਲ ਕਹਿੰਦੀ ਹੈ ਵੀ ਮੈਂ ਕਮਾਇਆ, ਮੈਂ ਕਮਾਇਆ, ਕੋਈ ਸ਼ੱਕ ਨਹੀਂ ਹੈ ਵੀ ਮੈਂ ਬੜਾ ਕਮਾ ਲਿਆ। ਧਿਆਨ ਮਾਰਾਂ ਆਲੇ ਦੁਆਲੇ, ਆਲੇ ਦੁਆਲੇ ਵੀ ਮੈਂ ਰੋਟੀ ਚੰਗੀ ਖਾ ਰਿਹਾ, ਆਲੇ ਦੁਆਲੇ ਭਾਵੇਂ ਗੁਆਂਢੀ ਹੈ, ਦੂਜੇ ਪਾਸੇ ਕੰਧ ਦੇ ਨਾਲ ਹੀ ਰਹਿ ਰਿਹਾ, ਕਿਤੇ ਮੇਰੇ ਨਾਲ ਰਹਿੰਦਿਆਂ ਹੋਇਆਂ ਮੈਂ ਤਾਂ ਭਾਵੇਂ ਚੰਗੀ ਕਮਾ ਰਿਹਾ, ਕਮਾਈ ਕਰਕੇ ਰੱਖ ਵੀ ਲਈ ਹੈ, ਕਿਤੇ ਕੋਈ ਭੁੱਖਾ ਤਾਂ ਨਹੀਂ ਰਹਿ ਰਿਹਾ, ਭੁੱਖਾ ਤਾਂ ਨਹੀਂ ਨਾ ਰਿਹਾ। ਇਹ ਅਹਿਸਾਸ ਬਣਨ ਇਨਸਾਨੀਅਤ ਦਾ ਫਰਜ਼ ਹੈ, ਇਨਸਾਨੀਅਤ ਦਾ ਅਹਿਸਾਸ। ਮੇਰੇ ਬੱਚੇ ਮੰਨ ਲਓ ਵੀ ਚੰਗੇ ਸਕੂਲ 'ਚ ਪੜ੍ਹਦੇ ਹੈ, ਕੋਈ ਇਹ ਤਾਂ ਨਹੀਂ, ਕੋਈ ਇਹੋ ਜਿਹਾ ਤਾਂ ਨਹੀਂ ਗਾ ਵੀ ਜਿਹੜਾ ਬਿਨਾਂ ਐਜੂਕੇਸ਼ਨ ਪੜ੍ਹਾਈ ਤੋਂ ਰਹਿ ਰਿਹਾ, ਬਿਨਾਂ ਪੜ੍ਹਾਈ ਤੋਂ, ਜਿਹਦੇ ਕੋਲ ਵਰਦੀ ਵਾਸਤੇ ਪੈਸੇ ਨਾ ਹੋਣ, ਕਿਤਾਬਾਂ ਲੈਣ ਵਾਸਤੇ ਪੈਸੇ ਨਾ ਹੋਣ, ਕੋਈ ਇਹੋ ਜਿਹਾ ਤਾਂ ਨਹੀਂ। ਹਲੋ ਚਲੋ ਜਿੱਥੇ ਵੀ ਆ ਭਾਵੇਂ ਗੌਰਮੈਂਟ ਸਕੂਲ 'ਚ ਪੜ੍ਹਦੇ, ਖਰਚਾ ਤਾਂ ਮਾੜਾ ਮੋਟਾ ਹੁੰਦਾ ਹੀ ਹੁੰਦਾ ਹੈ ਨਾ। ਕੋਈ ਇਹੋ ਜਿਹਾ ਵੀ ਹੋਵੇ ਜਿਹੜਾ ਗੌਰਮੈਂਟ ਸਕੂਲ ਦੀ ਵੀ ਫੀਸ ਨਾ ਦੇ ਸਕਦਾ ਹੋਵੇ, ਥੋੜ੍ਹੀ ਮੋਟੀ ਜਿੰਨੀ ਕੁ ਹੈ, ਲੋੜਾਂ ਨਾ ਪੂਰੀਆਂ ਕਰ, ਕੋਈ ਇਹੋ ਜਿਹਾ ਤਾਂ ਨਹੀਂ। ਅਹਿਸਾਸ ਕਰੋ, ਇਨਸਾਨੀਅਤ ਦੇ ਫਰਜ਼ ਹੈ, ਫੇਰ ਬਣੂਗੀ ਸੁਕਿਰਤ। ਕਮਾਈਆਂ ਬਹੁਤ ਹੋ ਗਈਆਂ, ਪਰ ਆਹ ਚੀਜ਼ ਮਾਲਕ ਦੇ ਨਾਲ ਜੋੜਨ ਵਾਲੀ ਹੈ। ਇਹ ਚੀਜ਼ ਹੈ ਜਿਹੜੀ ਇਹ ਮਾਲਕ ਨੂੰ ਯਾਦ ਰੱਖਣ ਵਾਲੀ ਹੈ। ਇਹਨਾਂ ਕੰਮਾਂ ਕਰਕੇ ਮਾਲਕ ਵਸੂ। ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰਗਾਹ ਬੈਸਣ ਪਾਈ ਹੈ, ਨਹੀਂ ਤਾਂ ਕਮਾਈਆਂ ਕਰਨ ਵਾਲੇ ਇੱਥੇ ਬੜੇ ਆ ਗਏ, ਦੁਨੀਆ ਨੂੰ ਜਿੱਤਣ ਵਾਲੇ ਆ ਗਏ, ਕਮਾਈਆਂ ਬਥੇਰੇ ਭੰਡਾਰ ਭਰ ਭਰ ਕੇ ਚਲੇ ਗਏ ਬੰਦੇ। ਪਰ ਸਿੱਖ ਨੂੰ ਜਿਹੜੀ ਵਿਚਾਰ ਸਤਿਗੁਰ ਨੇ ਦਿੱਤੀ, ਕਮਾਈ ਦਾ ਸਾਧਨ ਵੀ ਹੈ ਤੇ ਨਾਲ ਵੰਡ ਛਕਣ ਦਾ ਭਾਵ, ਸਰਬੱਤ ਦੇ ਭਲੇ ਵਾਲੀ ਭਾਵਨਾ, ਉਹ ਬਹੁਤ ਪਿਆਰੀ ਹੈ। ਸਰਬੱਤ ਦਾ ਭਲਾ ਐਵੇਂ ਗੱਲਾਂ 'ਚ ਨਹੀਂ ਹੁੰਦਾ ਹੁੰਦਾ ਵੀ ਮੰਗ ਲਿਆ, ਸਰਬੱਤ ਦਾ ਭਲਾ ਮੰਗ ਰਹੇ ਹਾਂ ਅਸੀਂ। ਮੰਗਣ ਦਾ ਉੱਥੋਂ ਇਸ਼ਾਰਾ ਮਿਲਦਾ ਜਦੋਂ ਕਿਸੇ ਦੀ ਭੁੱਖ ਬਰਦਾਸ਼ਤ ਨਹੀਂ ਹੁੰਦੀ, ਜਦੋਂ ਕਿਸੇ ਦੇ ਤਨ 'ਤੇ ਕੱਪੜਾ ਨਾ ਪਾਇਆ ਹੋਵੇ, ਬਰਦਾਸ਼ਤ ਨਾ ਹੋਵੇ, ਵੀ ਕੋਈ ਰਹਿ ਨਾ ਜਾਵੇ। ਇਹ ਹੈ ਸਰਬੱਤ ਦੇ ਭਲੇ ਦੇ ਵਿੱਚੋਂ ਨਿਕਲੀਆਂ ਗੱਲਾਂ। ਇਹ ਅਹਿਸਾਸ ਬਣੇ ਨਾ ਅੱਜ ਕੌਮ ਦੇ ਵਿੱਚ, ਸਾਡੀ ਦੇ ਵਿੱਚ ਵੀ ਮੰਨ ਲਓ ਆਮ ਮੈਂ ਸੁਣਿਆ ਕਿਸੇ ਵਿਦਵਾਨ ਵੀਰ ਤੋਂ ਵੀ ਕਿਸੇ ਦੂਜੇ ਦਾ ਸਿਰ ਦੁਖਦਾ ਹੋਵੇ, ਪੀੜ ਆਪਣੇ ਆਪ ਨੂੰ ਹੋਵੇ ਵੀ ਇਹਦਾ ਸਿਰ ਦੁਖ ਰਿਹਾ, ਮੈਂ ਅਹਿਸਾਸ ਮੈਨੂੰ ਹੋ ਰਿਹਾ। ਇਹ ਹੈ ਕੌਮੀ ਭਾਵਨਾ, ਏਕਤਾ, ਇਹ ਹੈ ਭਾਈਚਾਰਕ ਸਾਂਝ।
ਇਹ ਹੈ ਪਿਆਰ। ਇਹ ਅੱਜ ਪਰਿਵਾਰਾਂ ਦੇ ਵਿੱਚੋਂ ਵੀ ਵੱਡੇ ਮਸਲਿਆਂ ਤੇ ਸਮਝੀਏ, ਕੌਮੀ ਪੱਧਰ ਤੇ ਵੀ ਸਾਡੇ ਵਿੱਚੋਂ ਅਹਿਸਾਸ ਨਿਕਲ ਚੁੱਕੇ ਹੈ। ਦੁਖੀ ਨੂੰ ਦੇਖ ਕੇ ਸੁਖੀ ਹੋਣ ਦੀ ਆਦਤ ਪੈ ਗਈ ਸਾਨੂੰ, ਦੁਖੀ ਨੂੰ ਦੇਖ ਕੇ ਖੁਸ਼ ਹੋਣ ਦੀ ਆਦਤ ਹੈ। ਇਹਨਾਂ ਚੀਜ਼ਾਂ ਨੂੰ ਕੱਢੋਗੇ ਤਾਂ ਫੇਰ ਮਾਲਕ ਨੂੰ ਵਸਾਓਗੇ ਸੁਰਤ 'ਚ ਵੀ ਦੇਖੋ ਜਿੱਥੇ ਮੈਂ ਜਿਉ ਰਿਹਾ ਵਧੀਆ ਢੰਗ ਨਾਲ ਜਿਉਵਾਂ, ਆਲਾ ਦੁਆਲਾ ਵੀ ਮੈਂ ਵਧੀਆ ਬਣਾ ਕੇ ਰੱਖਾਂ। ਬਸ ਇਹ ਹੈ ਮਾਲਕ ਨੂੰ ਪਲ ਪਲ ਯਾਦ ਕਰਨਾ, ਵੀ ਹਮੇਸ਼ਾ ਇਸ ਕੰਮ 'ਚ ਲੱਗਿਆ ਰਹਿਣਾ ਮੈਂ, ਵੀ ਹਮੇਸ਼ਾ ਆਲੇ ਦੁਆਲੇ ਸੁੱਖ ਬਣਿਆ ਰਵੇ। ਜਦੋਂ ਇਹੋ ਜਿਹੇ ਅਹਿਸਾਸ ਬਣ ਗਏ, ਜਦੋਂ ਇਹੋ ਜਿਹਾ ਆਲਾ ਦੁਆਲਾ ਬਣ ਗਿਆ, ਵੇਖੋ ਰਹਿਣਾ ਕਿੰਨਾ ਸੌਖਾ ਬਣ ਸਕਦਾ। ਹੁਣ ਇਹ ਕਈ ਵਾਰ ਕਈਆਂ ਨੂੰ ਲੱਗਦੀ ਵੀ ਹਵਾਈ ਗੱਲਾਂ ਜੀਆਂ ਨਹੀਂ, ਹਵਾਈ ਗੱਲਾਂ ਨਹੀਂ ਹੈਗੀਆਂ, ਇਹ ਸਿਰਫ ਗੱਲਾਂ ਨਹੀਂ ਹੈਗੀਆਂ। ਸਤਿਗੁਰ ਨੇ ਕਰਕੇ ਵਿਖਾਇਆ ਇੱਥੇ, ਰਹਿ ਕੇ ਵਿਖਾਇਆ ਇੱਥੇ ਵੀ ਐਂ ਜਿਉਇਆ ਜਾਂਦਾ। ਵਸਾਏ ਨੇ ਨਾ, ਕਰਤਾਰਪੁਰ ਵਸਾਇਆ ਸਤਿਗੁਰ ਨੇ, ਅਨੰਦਪੁਰ ਸਾਹਿਬ ਵਸਾਇਆ, ਗੋਇੰਦਵਾਲ ਵਸਾਇਆ, ਤਰਨਤਾਰਨ ਸਾਹਿਬ ਵਸਾਇਆ, ਅੰਮ੍ਰਿਤਸਰ ਸ਼ਹਿਰ ਵਸਾਇਆ। ਕਿੱਤਿਆਂ ਦੇ ਲੋਕ, ਕੰਮਾਂ ਕਾਰਾਂ ਵਾਲੇ ਲੋਕ, ਲੋੜਵੰਦਾਂ ਦੀ ਲੋੜ ਪੂਰੀ ਹੋ ਰਹੀ ਹੈ, ਕੰਮਾਂ ਕਾਰਾਂ ਵਾਲੇ ਲੋਕ ਵਸਦੇ ਹੈ, ਕਿਰਤੀ ਲੋਕ ਵਸਦੇ ਹੈ ਇਹਨਾਂ ਨਗਰਾਂ ਦੇ ਵਿੱਚ। ਕਿੰਨਾ ਪਿਆਰਾ ਆਲਾ ਦੁਆਲਾ। ਸਾਰੇ ਗੁਰੂ ਸਾਹਿਬਾਨਾਂ ਦੇ ਜੀਵਨ ਵਿੱਚੋਂ ਪੜ੍ਹ ਲਓ, ਇਹੋ ਜਿਹੀਆਂ ਵੱਡੀਆਂ ਗੱਲਾਂ ਪਈਆਂ ਨੇ ਜਿੱਥੇ ਸਰਬੱਤ ਦੇ ਭਲੇ ਦੀ ਵੰਡ ਛਕਣ ਦੀ ਭਾਵਨਾ ਵੱਡੀ ਪਈ ਹੈ। ਸੰਗਤਾਂ ਦੇ ਦਸਵੰਧ ਵਿੱਚੋਂ ਵੰਡ ਛਕਣ ਦੀ ਭਾਵਨਾ। ਕਾਲ ਪੈ ਜਾਂਦੇ ਹੈ ਜੇ ਕਿਤੇ, ਉਦੋਂ ਅੰਨ ਦੇ ਭੰਡਾਰ ਲੱਗ ਜਾਂਦੇ ਆ। ਕਾਲ ਪੈ ਜੇ ਕਿਤੇ, ਸਤਿਗੁਰੂ ਆਪ ਗੁਰੂ ਅਰਜਨ ਸਾਹਿਬ ਲਾਹੌਰ ਵਿੱਚ ਕਾਲ ਪੈਂਦਾ, ਗੁਰੂ ਅਰਜਨ ਸਾਹਿਬ ਖੁਦ ਸੇਵਾ ਕਰਦੇ। ਭੁੱਖਿਆਂ ਨੂੰ ਤਾਂ ਖਵਾਉਂਦੇ ਖਵਾਉਂਦੇ ਐ, ਬਿਮਾਰਾਂ ਦੀ ਵੀ ਸੇਵਾ, ਮੁਰਦੇ ਜੇ ਕੋਈ ਖਤਮ ਹੋ ਗਿਆ ਮੁਰਦਿਆਂ ਨੂੰ ਢੋਣ ਦੀ ਵੀ ਸੇਵਾ ਖੁਦ ਕਰਦੇ ਆ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ। ਵੱਡੀਆਂ ਸੇਵਾਵਾਂ। ਇਹ ਹੈ ਮਾਲਕ ਨੂੰ ਯਾਦ ਰੱਖਣਾ, ਇੱਦਾਂ ਜਿਉਣਾ ਵੀ ਨਾਲ ਕਮਾਈ ਵੀ ਤੇ ਮਾਲਕ ਨੂੰ ਇਸ ਤਰੀਕੇ ਨਾਲ ਯਾਦ ਵੀ ਕਰਾਂ, ਮੈਂ ਇੱਦਾਂ ਯਾਦ ਕਰਾਂ। ਹੁਣ ਸਤਿਗੁਰ ਦੇ ਪਾਵਨ ਬਚਨ, ਕਬੀਰ ਆਖੀ ਕੇਰੇ ਮਟਕੇ ਪਲ ਪਲ ਗਈ ਬਿਹਾਏ, ਮਨ ਜੰਜਾਲ ਨਾ ਛੋਡਈ ਜਮ ਦੀਆ ਦਮਾਮਾ ਆਏ। ਤੇ ਸਤਿਗੁਰੂ ਬਾਬਾ ਕਬੀਰ ਸਾਹਿਬ ਜੀ ਸਮਝਾ ਰਹੇ ਆ, ਕਹਿੰਦੇ ਭਾਈ ਦੇਖੋ ਤੇ ਜਿਉਣਾ ਦਾ ਤਰੀਕਾ ਦੇਖੋ, ਜਮ ਤਾਂ ਖੜੇ ਖੜਾ, ਕਾਲ ਤਾਂ ਸਿਰ ਤੇ ਹੈ, ਬਸ ਮੌਤ ਤਾਂ ਆਉਣੀ ਆਉਣੀ ਹੈ, ਜਮਾਂ ਦੇ ਵੱਸ ਨਾ ਪਵੀਂ ਬਸ ਤੂੰ ਇਹ ਸਮਝ ਲਈ। ਜਿਉਂਦਿਆਂ ਆ ਜਿਹੜਾ ਸਰੀਰਕ ਮੰਜ਼ਿਲ ਹੈ, ਮੌਤ ਆਉਣ ਤੋਂ ਪਹਿਲਾਂ ਪਹਿਲਾਂ ਇਹ ਨਾ ਹੋਵੇ ਵੀ ਦੁੱਖ ਸਹੇੜ ਕੇ ਮਰੇ ਤੇ ਮਾਲਕ ਨਾਲੋਂ ਟੁੱਟ ਕੇ ਵੀ ਅੰਦਰ ਦੇ ਦੁੱਖ ਨਾ ਤੈਨੂੰ ਲੱਗ ਜਾਣ ਕਿਤੇ। ਮਾਲਕ ਨਾਲ ਵੀ ਜੁੜਿਆ ਰਹੇ, ਸੰਸਾਰ ਵਿੱਚ ਕੰਮ ਕਾਜ ਵੀ ਕਰਦਾ ਰਹੇ, ਤੇਰਾ ਪਾਰ ਉਤਾਰਾ ਹੋ ਸਕਦਾ। ਜਿਉਣ ਦਾ ਢੰਗ ਤਰੀਕਾ ਬਦਲਣ ਦੀ ਕੋਸ਼ਿਸ਼ ਕਰੀਏ, ਆਪਣੇ ਆਪਣੇ ਆਪ ਦੇ ਵਿੱਚ ਉਹ ਅਹਿਸਾਸ ਬਣਾਈਏ, ਰੱਬੀ ਅਹਿਸਾਸ, ਵੀ ਸਾਰਿਆਂ ਦੇ ਵਿੱਚੋਂ ਮਾਲਕ ਪਰਮੇਸ਼ਰ ਨੂੰ ਵੇਖੀਏ। ਅਹਿਸਾਸ ਬੜਾ ਪਿਆਰਾ ਹੈ। ਦਾਤਾ ਰਹਿਮਤ ਕਰੇ। ਪਾਵਨ ਗੁਰਬਾਣੀ ਦੇ ਬੋਲ ਵਿਚਾਰਦੇ ਹਾਂ, ਸਾਂਝੇ ਕਰਦੇ ਹਾਂ। ਭਾਈ ਅਨੇਕਾਂ ਭੁੱਲਾਂ ਹੋਣੀਆਂ ਸੁਭਾਵਿਕ ਨੇ। ਸਭਨਾਂ ਸੰਗਤਾਂ ਦਾ ਧੰਨਵਾਦ ਹੈ। ਇਤਨੀਆਂ ਕੁ ਬੇਨਤੀ ਆਪ ਜੀ ਨੇ ਪ੍ਰਵਾਨ ਕਰ ਲੈਣੀ ਹੈ ਜੀ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।